ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਦੇਖ ਰਹੇ ਹੋ। ਮੇਰੇ ਨਾਲ ਸਾਬਕਾ ਮੰਤਰੀ ਤੇ ਕਾਂਗਰਸ ਦੇ ਵੱਡੇ ਆਗੂ ਪ੍ਰਗਟ ਸਿੰਘ ਮੌਜੂਦ ਨੇ। ਪ੍ਰਗਟ ਜੀ, ਅ, ਅਖੀਰਲਾ ਦਿਨ ਆ ਤੇ ਬਹੁਤ ਇੰਪੋਰਟੈਂਟ ਦਿਨ ਆ। ਕਿਹੜੇ ਅ, ਕਿਸਾਨਾਂ ਨੂੰ ਲੈ ਕੇ, ਰਾਹਤ ਨੂੰ ਲੈ ਕੇ ਕਿੰਨੀ ਇੰਪੋਰਟੈਂਟ ਡਿਸਕਸ਼ਨ ਹੈ ਅੱਜ?
ਯਾਰ ਦੇਖੋ, ਇੰਪੋਰਟੈਂਟ ਤਾਂ ਹੈ, ਲੇਕਿਨ ਸਰਕਾਰ ਦੇ ਜਾਂ ਬੀਜੇਪੀ ਦੇ ਕੰਨ ਤੇ ਜੂੰ ਨਹੀਂ ਸਰਕਦੀ। ਦੇਖੋ, ਪੰਜਾਬ ਨੇ ਜੂਨ ਦੇ ਵਿੱਚ ਸਿੰਚਾਈ ਲਈ ਸਾਢੇ ਉਨੱਤੀ ਹਜ਼ਾਰ ਕਿਊਸਿਕ ਪਾਣੀ ਮੰਗਿਆ ਸੀ। ਉਹਦੇ ਇਵਜ਼ ਦੇ ਵਿੱਚ ਸਿਰਫ ਇੱਕੀ ਹਜ਼ਾਰ ਛੇ ਸੌ ਸੱਤ ਕਿਊਸਿਕ ਪਾਣੀ ਜਿਹੜਾ ਪੰਜਾਬ ਨੂੰ ਮਿਲਿਆ, ਤੇ ਜਦ ਕਿ ਉਦੋਂ ਡੈਮ ਦਾ ਪੱਧਰ ਲਗਭਗ ਬਾਈ ਫੁੱਟ ਉੱਚਾ ਸੀ। ਜੇ ਪੰਜਾਬ ਨੂੰ ਉਹਦੇ ਹਿੱਸੇ ਦਾ ਪਾਣੀ ਵੀ ਨਹੀਂ ਦੇਣਾ, ਇਹ ਬੀਬੀਐਮਬੀ ਹੈ ਕੀ ਆ? ਇਹ ਇਹ ਤੁਰਨ ਮੂਹਰੇ ਹੋ ਕੇ, ਇਹ ਲੱਤ ਲਾ ਕੇ ਤੁਰਨ, ਅਸੀਂ ਇਹਨਾਂ ਦੇ ਨਾਲ ਜਾ ਕੇ ਖੜ੍ਹਾਂਗੇ।
ਪਰ ਤੁਹਾਡੇ ਡਿਫਰੈਂਸ ਓਪੀਨੀਅਨ ਬਹੁਤ ਨੇ।
ਹੋ ਸਕਦਾ ਹੋਵੇ, ਪਰ ਇਸ ਗੱਲ ਤੇ ਨਹੀਂ ਹੈਗਾ, ਇਸ ਗੱਲ ਤੇ ਨਹੀਂ ਹੈ। ਲੇਕਿਨ ਇਹ ਆ ਕਿ ਇਹਨਾਂ ਦੀ ਇਹਨਾਂ ਨੇ ਤਾਂ, ਤੁਸੀਂ ਅੱਜ ਤੱਕ ਕਦੀ ਸਰਕਾਰੀ ਧਿਰ ਵੈਲ ਦੇ ਵਿੱਚ ਜਾ ਕੇ ਧਰਨਾ ਲਾਉਂਦੀ ਦੇਖੀ ਆ? ਇਹ ਪਹਿਲੀ ਵਾਰੀ ਹਿਸਟਰੀ 'ਚ ਹੋਇਆ।
ਪਰ ਤੁਹਾਡੇ ਆਗੂ ਵੀਹ ਹਜ਼ਾਰ ਤੋਂ ਪੰਜਾਹ ਹਜ਼ਾਰ ਮੰਗ ਰਹੇ ਨੇ। ਉਹ ਇਹ ਵੀ ਹੁਣ ਤਨਪ੍ਰੀਤ ਸੌਂਦ ਕਹਿ ਗਏ ਨੇ, ਕਹਿੰਦੇ ਜਦੋਂ ਇਹ ਸੱਤਾ ਤੇ ਤਾਂ ਬਾਨਵੇਂ ਬਾਨਵੇਂ ਰੁਪਏ ਦੇ ਚੈੱਕ ਦਿੰਦੇ ਸੀਗੇ।
ਮੈਂ ਕਹਿਣ ਡਿਆ ਯਾਰ, ਦੇਣ ਤਾਂ ਸਹੀ, ਕੁਛ ਨਾ ਕੁਛ ਤਾਂ ਦੇਣ। ਮੈਂ ਕਹਿੰਦਾ ਜੇ ਜੇ ਮੰਨ ਲਓ ਪਿਛਲੇ ਸਮੇਂ 'ਚ ਗਲਤੀਆਂ ਨਾ ਹੋਈਆਂ ਹੁੰਦੀਆਂ ਤੇ ਇਹ ਫਿਰ ਪਚਾਨਵੇਂ ਕਾਹਦੇ ਲਈ ਆਉਂਦੇ? ਜਦੋਂ ਪਚਾਨਵੇਂ ਆ ਗਏ ਤੇ ਫਿਰ ਹੁਣ ਵੀ ਹਜੇ ਹਜੇ ਸਤਾਰਾਂ ਸਾਲਾਂ ਦੀਆਂ ਗੱਲਾਂ ਕਰੀ ਜਾਂਦੇ, ਤੁਸੀਂ ਸਾਢੇ ਤਿੰਨ ਸਾਲ ਦੀ ਤਾਂ ਕਰ ਲਓ।
ਤਾਂ ਪ੍ਰਗਟ ਸਿੰਘ ਅ, ਕਹਿੰਦੇ ਦਿੱਲੀ ਅ, ਜਿਹੜਾ ਜਾਣਾ ਚਾਹੀਦਾ ਹੈ, ਸਰਕਾਰ ਦੇ ਨਾਲ ਜਾਵਾਂਗੇ, ਲੱਤ ਲਾਉਣ ਤਾਂ ਸੀ ਕਹਿੰਦੇ। ਕੈਮਰਾ ਪਰਸਨ ਰਮੇਸ਼ ਨਾਲ ਗਗਨ ਸ਼ੁਕਲਾ, Daily Post Punjabi. ਆਦਮਪੁਰ ਤੋਂ ਵਿਧਾਇਕ ਸੁਖਵਿੰਦਰ ਕੋਟਲੀ ਮੇਰੇ ਨਾਲ ਮੌਜੂਦ ਨੇ, ਹੱਥ 'ਚ ਬੜੇ। ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਦੇਖ ਰਹੇ ਹੋ। ਮੇਰੇ ਨਾਲ ਸਾਬਕਾ ਮੰਤਰੀ ਤੇ ਕਾਂਗਰਸ ਦੇ ਵੱਡੇ ਆਗੂ ਪ੍ਰਗਟ ਸਿੰਘ ਮੌਜੂਦ ਨੇ। ਪ੍ਰਗਟ ਜੀ, ਅ, ਅਖੀਰਲਾ ਦਿਨ ਆ ਤੇ ਬਹੁਤ ਇੰਪੋਰਟੈਂਟ ਦਿਨ ਆ। ਕਿਹੜੇ ਅ, ਕਿਸਾਨਾਂ ਨੂੰ ਲੈ ਕੇ, ਰਾਹਤ ਨੂੰ ਲੈ ਕੇ ਕਿੰਨੀ ਇੰਪੋਰਟੈਂਟ ਡਿਸਕਸ਼ਨ ਹੈ ਅੱਜ?
ਯਾਰ ਦੇਖੋ, ਇੰਪੋਰਟੈਂਟ ਤਾਂ ਹੈ, ਲੇਕਿਨ ਸਰਕਾਰ ਦੇ ਜਾਂ ਬੀਜੇਪੀ ਦੇ ਕੰਨ ਤੇ ਜੂੰ ਨਹੀਂ ਸਰਕਦੀ। ਦੇਖੋ, ਪੰਜਾਬ ਨੇ ਜੂਨ ਦੇ ਵਿੱਚ ਸਿੰਚਾਈ ਲਈ ਸਾਢੇ ਉਨੱਤੀ ਹਜ਼ਾਰ ਕਿਊਸਿਕ ਪਾਣੀ ਮੰਗਿਆ ਸੀ। ਉਹਦੇ ਇਵਜ਼ ਦੇ ਵਿੱਚ ਸਿਰਫ ਇੱਕੀ ਹਜ਼ਾਰ ਛੇ ਸੌ ਸੱਤ ਕਿਊਸਿਕ ਪਾਣੀ ਜਿਹੜਾ ਪੰਜਾਬ ਨੂੰ ਮਿਲਿਆ, ਤੇ ਜਦ ਕਿ ਉਦੋਂ ਡੈਮ ਦਾ ਪੱਧਰ ਲਗਭਗ ਬਾਈ ਫੁੱਟ ਉੱਚਾ ਸੀ। ਜੇ ਪੰਜਾਬ ਨੂੰ ਉਹਦੇ ਹਿੱਸੇ ਦਾ ਪਾਣੀ ਵੀ ਨਹੀਂ ਦੇਣਾ, ਇਹ ਬੀਬੀਐਮਬੀ ਹੈ ਕੀ ਆ? ਇਹ ਇਹ ਤੁਰਨ ਮੂਹਰੇ ਹੋ ਕੇ, ਇਹ ਲੱਤ ਲਾ ਕੇ ਤੁਰਨ, ਅਸੀਂ ਇਹਨਾਂ ਦੇ ਨਾਲ ਜਾ ਕੇ ਖੜ੍ਹਾਂਗੇ।
ਪਰ ਤੁਹਾਡੇ ਡਿਫਰੈਂਸ ਓਪੀਨੀਅਨ ਬਹੁਤ ਨੇ।
ਹੋ ਸਕਦਾ ਹੋਵੇ, ਪਰ ਇਸ ਗੱਲ ਤੇ ਨਹੀਂ ਹੈਗਾ, ਇਸ ਗੱਲ ਤੇ ਨਹੀਂ ਹੈ। ਲੇਕਿਨ ਇਹ ਆ ਕਿ ਇਹਨਾਂ ਦੀ ਇਹਨਾਂ ਨੇ ਤਾਂ, ਤੁਸੀਂ ਅੱਜ ਤੱਕ ਕਦੀ ਸਰਕਾਰੀ ਧਿਰ ਵੈਲ ਦੇ ਵਿੱਚ ਜਾ ਕੇ ਧਰਨਾ ਲਾਉਂਦੀ ਦੇਖੀ ਆ? ਇਹ ਪਹਿਲੀ ਵਾਰੀ ਹਿਸਟਰੀ 'ਚ ਹੋਇਆ।
ਪਰ ਤੁਹਾਡੇ ਆਗੂ ਵੀਹ ਹਜ਼ਾਰ ਤੋਂ ਪੰਜਾਹ ਹਜ਼ਾਰ ਮੰਗ ਰਹੇ ਨੇ। ਉਹ ਇਹ ਵੀ ਹੁਣ ਤਨਪ੍ਰੀਤ ਸੌਂਦ ਕਹਿ ਗਏ ਨੇ, ਕਹਿੰਦੇ ਜਦੋਂ ਇਹ ਸੱਤਾ ਤੇ ਤਾਂ ਬਾਨਵੇਂ ਬਾਨਵੇਂ ਰੁਪਏ ਦੇ ਚੈੱਕ ਦਿੰਦੇ ਸੀਗੇ।
ਮੈਂ ਕਹਿਣ ਡਿਆ ਯਾਰ, ਦੇਣ ਤਾਂ ਸਹੀ, ਕੁਛ ਨਾ ਕੁਛ ਤਾਂ ਦੇਣ। ਮੈਂ ਕਹਿੰਦਾ ਜੇ ਜੇ ਮੰਨ ਲਓ ਪਿਛਲੇ ਸਮੇਂ 'ਚ ਗਲਤੀਆਂ ਨਾ ਹੋਈਆਂ ਹੁੰਦੀਆਂ ਤੇ ਇਹ ਫਿਰ ਪਚਾਨਵੇਂ ਕਾਹਦੇ ਲਈ ਆਉਂਦੇ? ਜਦੋਂ ਪਚਾਨਵੇਂ ਆ ਗਏ ਤੇ ਫਿਰ ਹੁਣ ਵੀ ਹਜੇ ਹਜੇ ਸਤਾਰਾਂ ਸਾਲਾਂ ਦੀਆਂ ਗੱਲਾਂ ਕਰੀ ਜਾਂਦੇ, ਤੁਸੀਂ ਸਾਢੇ ਤਿੰਨ ਸਾਲ ਦੀ ਤਾਂ ਕਰ ਲਓ।
ਤਾਂ ਪ੍ਰਗਟ ਸਿੰਘ ਅ, ਕਹਿੰਦੇ ਦਿੱਲੀ ਜਿਹੜਾ ਜਾਣਾ ਚਾਹੀਦਾ ਹੈ, ਸਰਕਾਰ ਦੇ ਨਾਲ ਜਾਵਾਂਗੇ, ਲੱਤ ਲਾਉਣ ਤਾਂ ਸੀ ਕਹਿੰਦੇ। ਕੈਮਰਾ ਪਰਸਨ ਰਮੇਸ਼ ਨਾਲ ਗਗਨ ਸ਼ੁਕਲਾ, Daily Post Punjabi. ਆਦਮਪੁਰ ਤੋਂ ਵਿਧਾਇਕ ਸੁਖਵਿੰਦਰ ਕੋਟਲੀ ਮੇਰੇ ਨਾਲ ਮੌਜੂਦ ਨੇ, ਹੱਥ 'ਚ ਬੜੇ।